ਜਿੱਦਣ Amritpal ਤੁਰਿਆ ਫਿਰਦਾ ਸੀ, ਉਦੋਂ ਉਹਦਾ ਮੁਕਾਬਲਾ ਬਣਾਉਂਦਾ ਸੀ ਤੇ ਹੁਣ ਉਹ ਜਿੱਤ ਗਿਆ ਵਾ ਤੇ ਹੁਣ ਤੂੰ ਉਹਦੇ ਘਰ ਜਾਣਾ, ਹੁਣ ਆਪਣੀ ਕੁੜੀ ਦਾ ਰਿਸ਼ਤਾ ਕਰਨ ਜਾਣਾ ਉਹਨਾਂ ਦੇ ਘਰ, ਹੁਣ ਕੀ ਲੈਣ ਜਾਣਾ? ਰੋਟੀਆਂ ਖਾ ਰਹੂਗਾ ਜਿੱਥੇ ਗਿਆ, ਕਿਉਂਕਿ ਬਹੁਤ ਮਾੜੇ ਸ਼ਬਦ ਬੋਲੇ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹਨੂੰ ਰਵਨੀਤ ਬਿੱਟੂ ਇਹ ਗੱਲ ਕਹਿ ਰਿਹਾ ਸੀਗਾ ਉਸ ਟਾਈਮ ਤੇ।
ਕਾਂਗਰਸ ਚ ਸੀਗੇ ਜਦ।
ਹਾਂ, ਇਹ ਗੱਲ ਕਹਿ ਰਿਹਾ ਸੀ ਕਿ ਤੇਰਾ ਦੋ ਮਿੰਟ ਲੱਗਣਾ ਮੁਕਾਬਲਾ ਬਣਾਉਣ ਨੂੰ, ਠੀਕ ਹੈ, ਅਸੀਂ ਮੁਕਾਬਲੇ ਬਣਾਉਂਦੇ ਰਹੇ ਹਾਂ, ਅਸੀਂ ਬਣਾ ਦਾਂਗੇ ਮੁਕਾਬਲਾ, ਕਿਉਂਕਿ ਵੀਡੀਓ ਸਾਡੇ ਕੋਲ ਮੌਜੂਦ ਨੇ।
ਹਾਂ ਹਾਂ
ਅੱਛਾ, ਉਦੋਂ Amritpal ਮਾੜਾ ਸੀ, ਕਿਉਂਕਿ ਲੋਕਾਂ ਦੇ ਬੱਚਿਆਂ ਦੇ ਨਸ਼ੇ ਛਡਾਉਂਦਾ ਸੀ ਤੇ ਲੋਕਾਂ ਦੇ ਬੱਚਿਆਂ ਨੂੰ ਅੰਮ੍ਰਿਤ ਛਕਾਉਂਦਾ ਸੀ, ਗੁਰੂ ਵਾਲੇ ਪਾਸੇ ਲਾਉਂਦਾ ਸੀ, ਤੇ ਉਦੋਂ ਉਹ ਮਾੜਾ ਸੀਗਾ।
ਹਾਂਜੀ
ਤੇ ਹੁਣ ਜਦੋਂ ਉਹ ਜਿੱਤ ਗਿਆ, ਇੱਕ ਲੱਖ ਤੇ ਸਤਾਨਵੇਂ ਹਜ਼ਾਰ ਵੋਟ ਤੇ ਜਿਹੜਾ ਜਿੱਤਿਆ ਵਾ, ਤੇ ਹੁਣ ਰਵਨੀਤ ਬਿੱਟੂ ਦੀ ਮੈਂ ਇੱਕ ਵੀਡੀਓ ਵੇਖੀ ਆ ਜਿਹਦੇ ਵਿੱਚ ਉਹ ਕਹਿੰਦਾ ਵਾ ਕਿ ਮੈਂ Amritpal ਦੇ ਪਰਿਵਾਰ ਨਾਲ ਮਿਲੂੰਗਾ, ਜਾ ਕੇ ਮੈਂ ਗੱਲਬਾਤ ਕਰੂੰਗਾ।
ਹਾਂਜੀ ਹਾਂਜੀ।
ਮੈਨੂੰ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਬੁੱਚੜੋ, ਤੇਰਾ ਦਾਦਾ ਬੁੱਚੜ, ਉਹਨੇ ਬੁੱਚੜਾਂ ਵਾਲੇ ਕੰਮ ਕੀਤੇ ਤੇ ਹੁਣ ਤੂੰ ਵਾਰੀ ਬੁੱਚੜ ਵਾਲੇ ਕਰਨ ਡਿਆ ਵਾ। ਜਿੱਦਣ Amritpal ਤੁਰਿਆ ਫਿਰਦਾ ਸੀ, ਉਦੋਂ ਉਹਦਾ ਮੁਕਾਬਲਾ ਬਣਾਉਂਦਾ ਸੀ ਤੇ ਹੁਣ ਉਹ ਜਿੱਤ ਗਿਆ ਵਾ ਤੇ ਹੁਣ ਤੂੰ ਉਹਦੇ ਘਰ ਜਾਣਾ, ਹੁਣ ਆਪਣੀ ਕੁੜੀ ਦਾ ਰਿਸ਼ਤਾ ਕਰਨ ਜਾਣਾ ਉਹਨਾਂ ਦੇ ਘਰ, ਹੁਣ ਕੀ ਲੈਣ ਜਾਣਾ?
ਹੂੰ ਹੂੰ।
ਰੋਟੀਆਂ ਖਾ ਰਹੂਗਾ ਜਿੱਥੇ ਗਿਆ, ਕਿਉਂਕਿ ਬਹੁਤ ਮਾੜੇ ਸ਼ਬਦ ਬੋਲੇ ਨੇ।
ਪਾਰਟੀ ਚੇਂਜ ਹੋ ਗਈ, ਇਹਦਾ ਮਤਲਬ ਦਿਲ ਚੇਂਜ ਹੋ ਗਿਆ, ਇਹ ਕਿੱਦਾਂ?
ਪਾਰਟੀ ਚੇਂਜ ਇਹਨੇ ਕਰ ਲਈ ਆ ਇਸ ਕਰਕੇ ਵੀ ਮੈਨੂੰ ਮੈਂ ਲੁਧਿਆਣੇ ਤੋਂ ਜਿੱਤ ਜੂੰਗਾ, ਪਰ ਹੁਣ ਜਿਹੜੇ ਲੁਧਿਆਣੇ ਦੇ ਵੀ ਲੋਕ ਆ ਇਹ ਸਮਝ ਚੁੱਕੇ ਆ ਤੇ ਇਹਦਾ ਕਰਕੇ ਚਲੋ ਉਹ ਪੋਲਿਟਿਕਸ ਦੇ ਵਿੱਚ ਗਿਆ, ਮੋਦੀ ਕੋਲ ਗਿਆ ਵਾ ਬੀਜੇਪੀ ਦੇ ਵਿੱਚ, ਤੇ ਮੋਦੀ ਨੇ ਤਾਂ ਗੱਲ ਨਾਲ ਲਾਉਣਾ ਲਾਉਣਾ ਸੀ ਇਹਨੂੰ, ਮੋਦੀ ਨੇ ਗੱਲ ਨਾਲ ਲਿਆ ਉਹਨੂੰ ਤੇ ਮੋਦੀ ਦੀ ਸ਼ਰਨ ਦੇ ਵਿੱਚ ਬੈਠਾ।
ਹਾਂਜੀ ਹਾਂਜੀ।
ਜਦੋਂ ਦਿੱਲੀ ਮੋਰਚਾ ਲੱਗਾ ਸੀ ਉਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ, ਵੀਡੀਓ ਅੱਜ ਵੀ ਸਾਡੇ ਕੋਲ ਮੌਜੂਦ ਆ, ਉਦੋਂ ਗਾਲਾਂ ਕੱਢਦਾ ਸੀਗਾ ਵੀ ਉਦੋਂ ਕਾਂਗਰਸ ਦੇ ਵਿੱਚ ਸੀਗਾ, ਬੀਜੇਪੀ ਐ ਕਰਦੀ, ਬੀਜੇਪੀ ਜਿਉਂ ਕਰਦੀ ਹੈ। ਹੁਣ ਜਦੋਂ ਬੀਜੇਪੀ ਦੇ ਵਿੱਚ ਆਇਆ ਵਾ ਤੇ ਹੁਣ ਕਹਿੰਦਾ ਵਾ ਕਿ ਬੀਜੇਪੀ ਚੰਗੀ ਬੜੀ ਆ, ਠੀਕ ਹੈ। ਇਸ ਕਰਕੇ ਇਹ ਜਿਹੜੇ ਸਾਡੇ ਹੁਣ ਸਤਾਈ ਦੇ ਵਿੱਚ ਵੇਖੋ ਆਪਣੇ ਦੋ ਐਮਪੀ ਬਣ ਗਏ ਆ। ਮੈਂ ਇਹ ਨਹੀਂ ਜਾਣਦਾ ਵੀ ਤੁਸੀਂ ਕਿਹੜੀ ਪਾਰਟੀ ਦੇ ਨਾਲ ਜੁੜੇ ਜੇ, ਕਿਸੇ ਨਾਲ ਵੀ ਜੁੜੇ ਹੋ, ਤੁਹਾਨੂੰ ਮੁਬਾਰਕ, ਕਿਸੇ ਨਾਲ ਵੀ ਜੁੜੇ ਹੋ, ਪਰ ਸਤਾਈ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਮੁੱਖ ਮੰਤਰੀ ਹੋ ਪੰਜਾਬ ਦਾ ਦਾਅਵਾ। ਹਾਂ, ਕਿਉਂਕਿ ਸਤਾਈ ਦੇ ਵਿੱਚ ਬੜਾ ਜ਼ੋਰ ਲਾਇਆ ਤੇ ਆਪਾਂ ਕਵਲਜੀਤ ਸਿੰਘ ਬਰਾੜ ਵੀ ਜਿੱਤ ਜਾਂਦਾ, ਪਰ ਨਹੀਂ, ਸਤਾਈ ਦੇ ਵਿੱਚ ਉਹ ਐਮਐਲਏ ਜਿੱਤੂਗਾ, ਸੈਂਟਰ ਤੇ ਉਹਨੇ ਮੰਤਰੀ ਜਾਣਾ ਹੀ ਜਾਣਾ ਕਵਲਜੀਤ ਬਰਾੜ ਨੇ। ਤੇ ਬਾਕੀ ਸਾਡੇ ਉਹ ਸਰਬਜੀਤ ਸਿੰਘ ਤੇ ਅੰਮ੍ਰਿਤਪਾਲ ਸਿੰਘ ਖਾਲਸਾ ਇਹ ਜਿੱਤੇ ਨੇ। ਦੋ ਸਾਡੇ ਪਾਰਲੀਮੈਂਟ ਪਾਰਲੀਮੈਂਟ ਦੇ ਵਿੱਚ ਸ਼ੇਰ ਜਾਣਗੇ ਤੇ ਗੂੰਜ ਸਾਡੀ ਪਊਗੀ ਉੱਥੇ, ਸਾਡੀ ਆਵਾਜ਼ ਦੀ ਸੁਣਵਾਈ ਤਾਂ ਹੋਊਗੀ। ਇੱਕੋ ਇੱਕ ਸੂਰਮਾ ਵਾ ਇੰਡੀਆ ਪੰਜਾਬ ਦੇ ਵਿੱਚ ਜਿਹੜਾ ਮੋਦੀ ਦੀ ਅੱਖ ਵਿੱਚ ਅੱਖ ਪਾ ਕੇ ਗੱਲ ਕਰ ਸਕਦਾ, ਭਾਈ amritpal singh khalsa. ਬਾਕੀ ਕਿਸੇ ਦੀ ਜ਼ਰੂਰਤ ਨਹੀਂ ਆ, ਸਾਰਿਆਂ ਨੇ ਨੀਵੀਆਂ ਪਾਈਆਂ ਹੁੰਦੀਆਂ ਹੈਂ। ਇੱਕੋ ਹੀ ਆ, ਉਹ ਜਦੋਂ ਚੋਲੇ ਵਿੱਚ ਜਾਊਗਾ, ਉਹ ਕਛਹਿਰੇ ਵਿੱਚ ਜਾਊਗਾ, ਉਹ ਗੋਲ ਦਸਤਾਰ ਵਿੱਚ ਜਾਊਗਾ ਤੇ ਮਾਹੌਲ ਹੀ ਕੁਛ ਹੋਰ ਹੋਊਗਾ। ਕਿਉਂਕਿ ਜੇ ਆਪਣੇ ਉਹ ਯੂਪੀ ਦੇ ਮੁੱਖ ਮੰਤਰੀ ਯੋਗੀ ਨੂੰ ਕਹਿੰਦਾ ਵਾ ਵੀ ਇਹ ਮਤਲਬ ਸਨਾਤਨੀ ਆ ਤੇ ਦੂਜਾ ਭਗਵੇਂ ਭੇਸ ਦੇ ਵਿੱਚ ਹੀ ਰਹੂਗਾ ਇਹ, ਤੇ amritpal singh ji khalsa ਜਿਹੜੇ ਦਸਵੇਂ ਪਾਤਸ਼ਾਹ ਦੇ ਪੁੱਤਰ ਅੰਮ੍ਰਿਤ ਛਕਿਆ ਉਹਨਾਂ ਨੇ, ਉਹ ਚੋਲੇ ਦੇ ਵਿੱਚ ਹੀ ਜਾਣਗੇ ਪਾਰਲੀਮੈਂਟ ਦੇ ਵਿੱਚ। ਇਹ ਸਰਕਾਰਾਂ ਜਿਹੜੀਆਂ ਨੇ, ਇਹਨਾਂ ਨੇ ਬੜਾ ਉਹਨੂੰ ਖਰੀਦਣ ਦਾ ਜ਼ੋਰ ਲਾਉਣਾ, ਹੋ ਸਕਦਾ ਲੱਗ ਵੀ ਰਿਹਾ ਹੋਵੇ, ਹਾਂ, ਪਰ ਉਹਨਾਂ ਨਹੀਂ ਆਉਣਾ, ਕਿਉਂਕਿ ਆਪਣੇ ਯੋਧਾ ਦਾ ਵਿਸ਼ਵਾਸ ਹੁੰਦਾ, ਇੱਕੋ ਹੀ ਯੋਧਾ ਵਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਹੋਊਗਾ, ਤੇ ਬਾਕੀ ਸਾਰੀਆਂ ਜਿਹੜੀਆਂ ਵਾ ਦੂਜੀਆਂ ਤੀਜੀਆਂ ਪਾਰਟੀਆਂ ਸਾਰੀਆਂ ਕਿਨਾਰੇ ਲੱਗ ਜਾਣਗੀਆਂ।
ਪਾਰਟੀ 'ਚ ਵਾੜ।
ਖਾਲਸਾ ਰਾਜ ਆਊਗਾ। ਖਾਲਸਾ ਰਾਜ ਦਾ ਇਹ ਮਤਲਬ ਨਹੀਂ ਆ ਕਿ ਹਿੰਦੂ ਨੂੰ ਕੋਈ ਦੁੱਖ ਹੋਊਗਾ, ਮੁਸਲਮਾਨ ਨੂੰ ਕੋਈ ਦੁੱਖ ਹੋਊਗਾ, ਨਾ। ਖਾਲਸਾ ਰਾਜ ਦਾ ਮਤਲਬ ਇਹ ਆ, ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਨਾ, ਹਾਂਜੀ, ਕੋਈ ਬੰਦਾ ਦੁਖੀ ਨਹੀਂ ਸੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕੋਈ ਬੰਦਾ ਦੁਖੀ ਨਹੀਂ ਸੀਗਾ, ਸਾਰਿਆਂ ਨੂੰ ਬਰਾਬਰ ਦਾ ਪੂਰਾ ਹੱਕ ਮਿਲਦਾ ਸੀਗਾ। ਇਹੋ ਹੀ ਜਿਹੜਾ ਵਾ ਸਤਾਈ ਦੇ ਵਿੱਚ ਜਿਹੜਾ ਖਾਲਸਾ ਰਾਜ ਆਊਗਾ, ਖਾਲਸ ਪਿਓਰ।